ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Dhillonvillagefood ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਵਧੀਆ ਟੇਸਟੀ ਸਬਜ਼ੀ ਦੀ ਰੈਸਪੀ ਲੈ ਕੇ ਆਏ ਹਾਂ। ਇਹ ਸਬਜ਼ੀ ਤੁਸੀਂ ਇੱਕ ਵਾਰ ਘਰ 'ਚ ਬਣਾ ਕੇ ਤੇ ਬਣਾਓਗੇ ਤਾਂ ਇਸ ਨੂੰ ਵਾਰ-ਵਾਰ ਜ਼ਰੂਰ ਟਰਾਈ ਕਰੋਗੇ। ਇਸ ਦੇ ਨਾਲ ਤੁਹਾਡੇ ਬੱਚੇ ਨੇ ਜਿਹੜੇ ਉਹ ਵੀ ਰੱਜ ਕੇ ਰੋਟੀ ਖਾਣਗੇ ਤੇ ਬਜ਼ੁਰਗ ਵੀ ਨੇ ਜਿਹੜੇ ਉਹਨਾਂ ਨੂੰ ਵੀ ਇਹ ਰੈਸਪੀ ਬਹੁਤ ਪਸੰਦ ਆਊਗੀ। ਚਲੋ ਆਪਾਂ ਰੈਸਪੀ ਬਣਾਉਣੀ ਸ਼ੁਰੂ ਕਰਦੇ ਹਾਂ, ਬਣੇ ਰਹੋ ਮੇਰੇ ਨਾਲ ਵੀਡੀਓ ਦੇ ਐਂਡ ਤੱਕ। ਆਪਾਂ ਨੇ ਇਹ ਅੱਜ ਜਿਹੜੀ ਰੈਸਪੀ ਬਣਾਉਣੀ ਹੈ, ਇਹਦੇ ਲਈ ਆਪਾਂ ਨੇ ਫਰਾਈ ਪੈਨ ਆ ਜਿਹੜਾ ਗਰਮ ਹੋਣ ਦੇ ਲਈ ਰੱਖ ਦਿੱਤਾ ਸੀਗਾ ਤੇ ਨਾਲ ਹੀ ਇਹਦੇ ਵਿੱਚ ਆਪਾਂ ਨੇ 1.5 ਕੁ ਕੜਛੀ ਆ ਜਿਹੜੀ ਸਰ੍ਹੋਂ ਦਾ ਤੇਲ ਪਾਇਆ। ਤੇਲ ਆ ਜਿਹੜਾ ਤੁਸੀਂ ਉਹ ਕੋਈ ਵੀ ਲੈ ਸਕਦੇ ਹੋ, ਪਰ ਸੁੱਕੀ ਸਬਜ਼ੀ ਆ ਜਿਹੜੀ ਉਹ ਸਰ੍ਹੋਂ ਦੇ ਤੇਲ ਦੇ ਵਿੱਚ ਜ਼ਿਆਦਾ ਕਰਾਰੀ ਬਣਦੀ ਆ। ਤੇ ਤੇਲ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ ਸੀ, ਉਹਦੇ ਵਿੱਚ ਆਪਾਂ ਨੇ ਅੱਧਾ ਚਮਚਾ ਜੀਰੇ ਦਾ ਲਿਆ ਤੇ ਨਾਲ ਹੀ ਆਪਾਂ ਨੇ 3 ਪਿਆਜ਼ ਨੇ ਜਿਹੜੇ ਮੀਡੀਅਮ ਸਾਈਜ਼ ਦੇ ਉਹ ਮਿਕਸੀ ਦੇ ਵਿੱਚ ਗ੍ਰਾਈਂਡ ਕਰਕੇ ਰੱਖੇ ਹੋਏ ਸੀਗੇ। ਤੁਸੀਂ ਇਹਨਾਂ ਨੂੰ ਚੌਪਰ ਦੇ ਵਿੱਚ ਵੀ ਕੱਟ ਕਰ ਸਕਦੇ ਹੋ। ਤੇ ਦੇਖੋ ਆਪਣਾ ਤੇਲ ਜ਼ਿਆਦਾ ਗਰਮ ਸੀਗਾ, ਇਸ ਕਰਕੇ ਆਪਾਂ ਨੇ ਥੋੜ੍ਹਾ ਥੋੜ੍ਹਾ ਮਸਾਲਾ ਪਾ ਕੇ ਹਿਲਾਉਣਾ ਸ਼ੁਰੂ ਕੀਤਾ ਤਾਂ ਕਿ ਆਪਣਾ ਮਸਾਲਾ ਜਲੇ ਨਾ। ਤੇ ਹੁਣ ਆਪਾਂ ਇਸ ਨੂੰ ਬਿਲਕੁਲ ਲੋ ਫਲੇਮ ਦੇ ਉੱਪਰ ਪਕਾਵਾਂਗੇ ਜਦੋਂ ਤੱਕ ਕਿ ਇਹਨਾਂ ਦਾ ਪਿਆਜ਼ਾਂ ਦਾ ਪਾਣੀ ਆ ਜਿਹੜਾ ਉਹ ਖਤਮ ਨਹੀਂ ਹੋ ਜਾਂਦਾ, ਉਦੋਂ ਤੱਕ ਆਪਾਂ ਇਸੇ ਤਰ੍ਹਾਂ ਇਸ ਨੂੰ ਹਿਲਾਉਂਦੇ ਰਹਿਣਾ। ਤੇ ਆਪਾਂ ਨੇ ਬਾਅਦ ਦੇ ਵਿੱਚ ਇਹਦੇ ਵਿੱਚ ਐਡ ਕਰਨਾ ਲਸਣ, ਅਦਰਕ ਤੇ ਹਰੀ ਮਿਰਚ, ਜੋ ਕਿ ਤਿੰਨਾਂ ਚੀਜ਼ਾਂ ਦਾ ਮੈਂ ਪੇਸਟ ਬਣਾ ਕੇ ਰੱਖਿਆ ਹੋਇਆ ਸੀਗਾ। ਤੇ ਆਪਣਾ ਜਿਹੜਾ ਪਿਆਜ਼ਾਂ ਦਾ ਪਾਣੀ ਸੀ ਉਹ ਬਿਲਕੁਲ ਸੁੱਕ ਗਿਆ ਸੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅਦਰਕ ਲਸਣ ਦਾ ਪੇਸਟ ਤੇ ਥੋੜ੍ਹਾ ਜਿਹਾ ਪਾਣੀ ਵੀ ਪਾਇਆ ਆਪਾਂ ਨੇ ਨਾਲ। ਤੇ ਦੇਖੋ ਹੁਣ ਆਪਾਂ ਨੇ ਫਿਰ ਇਸ ਮਸਾਲੇ ਨੂੰ ਭੁੰਨਣਾ ਸ਼ੁਰੂ ਕਰ ਦੇਣਾ ਤੇ ਆਪਣਾ ਮਸਾਲਾ ਹੈ ਜਿਹੜਾ ਇਹ ਸਾਰਾ ਇਸਨੇ ਮੋਇਸਚਰ ਆ ਜਿਹੜਾ ਸੋਖ ਲਿਆ ਹੈ। ਤੇ ਹੁਣ ਆਪਾਂ ਥੋੜ੍ਹੀ ਦੇਰ ਹੋਰ ਭੁੰਨਾਂਗੇ ਤੇ ਜਦੋਂ ਤੱਕ ਇਹ ਆਪਣਾ ਥੱਲੇ ਨਹੀਂ ਲੱਗਣ ਜਾਂਦਾ ਲੱਗਦਾ ਉਦੋਂ ਤੱਕ ਆਪਾਂ ਇਹਦੇ ਵਿੱਚ ਮਸਾਲੇ ਨਹੀਂ ਐਡ ਕਰਾਂਗੇ। ਤੇ ਦੇਖੋ ਆਪਣਾ ਜਿਹੜਾ ਬਰਾਊਨ ਕਲਰ ਦਾ ਪਿਆਜ਼ ਅਤੇ ਮਸਾਲਾ ਸਾਰਾ ਹੋ ਗਿਆ ਸੀਗਾ। ਹੁਣ ਆਪਾਂ ਨੇ ਇਹਦੇ ਵਿੱਚ 1 ਚਮਚਾ ਨੂਣ ਦਾ ਜਿਹੜਾ ਉਹ ਐਡ ਕਰ ਦੇਣਾ ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ 1 ਚਮਚ ਹਲਦੀ ਦਾ।
ਹਲਦੀ ਹੈ ਜਿਹੜੀ, ਇਹ ਤੁਹਾਨੂੰ ਕਲਰ ਇਹਦਾ ਇਸ ਕਰਕੇ ਚੇਂਜ ਲੱਗ ਰਿਹਾ ਕਿਉਂਕਿ ਆਪਾਂ ਵੀਡੀਓ ਸ਼ੂਟ ਕਰਦੇ ਹਾਂ ਤਾਂ ਫੋਨ ਦਾ ਜਿਹੜਾ ਪਰਛਾਵਾਂ ਹੈ ਉਹ ਆ ਰਿਹਾ ਸੀਗਾ, ਫਲੈਸ਼ ਬੰਦ ਸੀਗੀ, ਇਸ ਕਰਕੇ ਇਸ ਦਾ ਕਲਰ ਆ ਜਿਹੜਾ ਰੈੱਡ ਆ ਰਿਹਾ ਸੀ। ਅਤੇ ਆਪਾਂ ਨੇ ਮਿਰਚ ਨਹੀਂ ਇਹਦੇ ਵਿੱਚ ਪਾਈ ਹੈਗੀ ਕਿਉਂਕਿ ਮਿਰਚ ਆਪਾਂ ਨੇ ਪਹਿਲਾਂ ਹੀ ਉਹਦੇ ਵਿੱਚ ਅਦਰਕ ਅਤੇ ਲਸਣ ਦੇ ਨਾਲ ਪੀਸੀ ਹੋਈ ਸੀ। ਅਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਟਮਾਟਰ। ਟਮਾਟਰ ਵੀ ਆਪਾਂ ਬਿਲਕੁਲ ਸੋਫਟ ਹੋਣ ਤੱਕ ਪਕਾਵਾਂਗੇ, ਜਦੋਂ ਤੱਕ ਆਪਣਾ ਮਸਾਲਾ ਤੇਲ ਨਹੀਂ ਛੱਡ ਦਿੰਦਾ। ਅਤੇ ਤੁਸੀਂ ਦੇਖ ਰਹੇ ਹੋ ਆਪਣਾ ਮਸਾਲਾ ਹੈ ਜਿਹੜਾ ਹਲਕਾ ਹਲਕਾ ਤੇਲ ਛੱਡ ਰਿਹਾ। ਅਤੇ ਹੁਣ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਸ ਨੂੰ ਥੋੜ੍ਹੀ ਦੇਰ ਹੋਰ ਪਕਾ ਲਵਾਂਗੇ। ਸਿਰਫ 1 ਤੋਂ 1.5 ਮਿੰਟ ਆਪਾਂ ਇਸ ਨੂੰ ਪਕਾਵਾਂਗੇ। ਅਤੇ ਟਮਾਟਰ ਨੇ ਦੇਖਿਓ ਜਿਹੜੇ ਆਪਣੇ ਸੋਫਟ ਹੋ ਗਏ ਨੇ ਅਤੇ ਆਪਣੇ ਮਸਾਲੇ ਨੇ ਵੀ ਤੇਲ ਛੱਡਣਾ ਸ਼ੁਰੂ ਕਰਤਾ। ਹੁਣ ਆਪਾਂ ਇਹਦੇ ਵਿੱਚ ਅੱਧਾ ਕੁ ਚਮਚਾ ਇਹ ਕਰੀਬ ਪਾਵਾਂਗੇ ਧਨੀਆ ਪਾਊਡਰ। ਧਨੀਆ ਪਾਊਡਰ ਦੇ ਨਾਲ ਖੁਸ਼ਬੂ ਹੈ ਜਿਹੜੀ ਸਬਜ਼ੀ ਦੀ ਬਹੁਤ ਵਧੀਆ ਹੋ ਜਾਂਦੀ ਆ, ਪਰ ਇਹ ਆਪਸ਼ਨਲ ਵੀ ਹੈ, ਜੇਕਰ ਤੁਸੀਂ ਪਾਉਣਾ ਚਾਹੋ ਤਾਂ ਪਾ ਵੀ ਸਕਦੇ ਹੋ, ਨਹੀਂ ਤਾਂ ਜਿਵੇਂ ਕਿ ਹੁਣ ਸਰਦੀਆਂ ਦਾ ਮੌਸਮ ਆ, ਧਨੀਆ ਹੁਣ ਆਪਣੇ ਘਰਾਂ ਦੇ ਵਿੱਚ ਆਮ ਹੋ ਗਿਆ ਏ। ਉਸ ਦੇ ਵਿੱਚ ਤੁਸੀਂ ਫਿਰ ਧਨੀਏ ਦੀਆਂ ਜਿਹੜੀਆਂ ਡੰਡੀਆਂ ਨੇ ਮਸਾਲੇ ਦੇ ਵਿੱਚ ਉਹ ਵੀ ਭੁੰਨ ਸਕਦੇ ਹੋ, ਉਹਦੇ ਨਾਲ ਇੱਕ ਅਲੱਗ ਹੀ ਤਰ੍ਹਾਂ ਦਾ ਫਲੇਵਰ ਆ ਜਿਹੜਾ ਐਡ ਹੋ ਜਾਂਦਾ। ਧਨੀਏ ਦੀਆਂ ਡੰਡੀਆਂ ਆਪਾਂ ਅਕਸਰ ਕੀ ਹੈ ਕਿ ਸੁੱਟ ਦਿੰਦੇ ਹਾਂ, ਸੁੱਟਣੀਆਂ ਨਹੀਂ ਚਾਹੀਦੀਆਂ, ਉਹ ਵੀ ਆਪਾਂ ਜੇ ਤੜਕੇ ਦੇ ਵਿੱਚ ਪਾਵਾਂਗੇ ਤਾਂ ਉਹਨਾਂ ਦਾ ਵੀ ਬਹੁਤ ਵਧੀਆ ਫਲੇਵਰ ਆਉਂਦਾ। ਅਤੇ ਹੁਣ ਆਪਾਂ ਨੇ ਮਸਾਲੇ ਦੇ ਵਿੱਚ ਥੋੜ੍ਹੀ ਜਿਹੀ ਮੇਥੀ ਪਾ ਲੈਣੀ ਆ। ਮੇਥੀ ਆਪਾਂ ਬਿਲਕੁਲ ਥੋੜ੍ਹੀ ਲਵਾਂਗੇ, ਸਿਰਫ ਇੱਕ ਫਲੇਵਰ ਦੇ ਲਈ। ਹਲਕਾ ਜਿਹਾ ਫਲੇਵਰ ਆਊਗਾ ਤਾਂ ਸਬਜ਼ੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਊਗੀ। ਅਤੇ ਹੁਣ ਆਪਾਂ ਲਵਾਂਗੇ ਆਲੂ। ਆਲੂ ਆਪਾਂ ਨੇ ਚੰਗੀ ਤਰ੍ਹਾਂ ਧੋ ਕੇ ਕੱਟੇ ਹੋਏ ਸੀਗੇ। ਅਤੇ ਹੁਣ ਆਪਾਂ ਇਸ ਨੂੰ ਵੀ 1 ਤੋਂ 1.5 ਮਿੰਟ ਆਪਾਂ ਮਸਾਲੇ ਦੇ ਵਿੱਚ ਪਕਾ ਲਵਾਂਗੇ, ਤਾਂ ਕਿ ਮਸਾਲਾ ਹੈ ਜਿਹੜਾ ਉਹ ਵੀ ਰਚ ਜਾਵੇ ਆਲੂਆਂ ਦੇ ਵਿੱਚ ਅਤੇ ਨਾਲੇ ਆਪਣੇ ਆਲੂ ਨੇ ਜਿਹੜੇ ਉਹ ਵੀ ਸੋਫਟ ਹੋ ਜਾਣ। ਅਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾਣੀ ਵੀ ਐਡ ਕਰ ਸਕਦੇ ਹਾਂ, ਪਰ ਆਪਾਂ ਇਹਨੂੰ ਬਿਲਕੁਲ ਲੋ ਫਲੇਮ ਦੇ ਉੱਪਰ ਢੱਕ ਕੇ ਪਕਾ ਲਾਂਗੇ ਅਤੇ ਆਪਣਾ ਜਿਹੜੇ ਇਹ ਮਸਾਲਾ ਏ ਅਤੇ ਆਲੂ ਨੇ ਆਪਣਾ ਮੋਇਸਚਰ ਛੱਡ ਦੇਣਗੇ। ਅਤੇ ਹੁਣ ਆਪਾਂ ਇਸ ਨੂੰ ਢੱਕ ਲੈਣਾ। ਢੱਕ ਕੇ ਆਪਾਂ 1-1.5 ਮਿੰਟ ਲਈ ਇਹਨਾਂ ਨੂੰ ਪੱਕਣ ਦੇ ਲਈ ਰੱਖਾਂਗੇ ਅਤੇ ਆਪਾਂ ਇੱਕ ਵਾਰ ਫੇਰ ਚੈੱਕ ਕਰ ਲਵਾਂਗੇ। ਅਤੇ ਦੇਖੋ ਪਾਣੀ ਆ ਜਿਹੜਾ ਆਪਣੀ ਆਲੂਆਂ ਨੇ ਪਹਿਲਾਂ ਹੀ ਛੱਡ ਦਿੱਤਾ ਏ ਅਤੇ ਆਪਾਂ ਨੂੰ ਪਾਣੀ ਐਕਸਟਰਾ ਹੋਰ ਪਾਉਣ ਦੀ ਲੋੜ ਨਹੀਂ ਪਈ। ਅਤੇ ਥੋੜ੍ਹਾ ਜਿਹਾ ਆਪਾਂ ਨੇ ਹੋਰ ਢੱਕ ਕੇ ਪਕਾ ਲਈ ਹੈ। ਅਤੇ ਦੇਖੋ ਆਪਣਾ ਮਸਾਲਾ ਜਿਹੜਾ ਉਹ ਸੁੱਕਣ ਲੱਗ ਗਿਆ। ਅਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਗੋਭੀ। ਆਪਾਂ ਨੇ ਆਲੂ ਪਹਿਲਾਂ ਇਸ ਕਰਕੇ ਭੁੰਨੇ ਨੇ ਕਿਉਂਕਿ ਆਲੂ ਨੇ ਜਿਹੜੇ ਹਾਰਡ ਹੁੰਦੇ ਨੇ ਅਤੇ ਗੋਭੀ ਆਪਣੀ ਬਿਲਕੁਲ ਫਰੈਸ਼ ਸੀਗੀ। ਨਹੀਂ ਤਾਂ ਜੇ ਆਪਾਂ ਇਹਨਾਂ ਨੂੰ ਇਕੱਠਿਆਂ ਨੂੰ ਵੀ ਪਾ ਦਿੰਦੇ ਤਾਂ ਆਪਣੀ ਗੋਭੀ ਆ ਜਿਹੜੀ ਇਹਨੇ ਘੁਲ ਜਾਣਾ ਸੀਗਾ।
ਤੇ ਇੱਧਰ ਇੱਕ ਪਾਸੇ ਆਪਾਂ ਚਟਣੀ ਦੀ ਤਿਆਰੀ ਕਰਾਂਗੇ। ਚਟਣੀ ਦੇ ਲਈ ਮੈਂ ਤਿੰਨ ਛੋਟੇ ਸਾਈਜ਼ ਦੇ ਪਿਆਜ਼ ਲਏ ਨੇ ਤੇ ਚਾਰ ਆਪਾਂ ਨੇ ਮਿਰਚਾਂ ਲਈਆਂ ਨੇ। ਨਾਲ ਹੀ ਆਪਾਂ ਥੋੜ੍ਹਾ ਜਿਹਾ ਲਵਾਂਗੇ ਧਨੀਆ। ਧਨੀਏ ਤੇ ਪਿਆਜ਼ ਦੀ ਚਟਣੀ ਹੈ ਜਿਹੜੀ ਬਹੁਤ ਵਧੀਆ ਲੱਗਦੀ ਆ, ਬੱਚੇ ਵੀ ਇਸ ਨੂੰ ਬਹੁਤ ਖੁਸ਼ ਹੋ ਕੇ ਖਾਂਦੇ ਨੇ। ਇਸ ਕਰਕੇ ਅੱਜ ਆਪਾਂ ਸੁੱਕੀ ਸਬਜ਼ੀ ਦੇ ਨਾਲ ਚਟਣੀ ਵੀ ਕੁੱਟ ਕੇ ਰੱਖਾਂਗੇ। ਧਨੀਆ ਆਪਣੇ ਜ਼ਿਆਦਾ ਹੋਇਆ ਹੋਇਆ ਸੀਗਾ, ਫਿਰ ਆਪਾਂ ਇਸ ਨੂੰ ਤੋੜ ਕੇ ਉਹ ਕਰ ਲਿਆ ਤਾਂ ਕਿ ਧਨੀਆ ਆਪਣਾ ਦੁਬਾਰਾ ਫੁੱਟ ਆਊਗਾ ਫਿਰ ਕੱਚਾ ਕੱਚਾ। ਤੇ ਹੁਣ ਜੇ ਆਪਾਂ ਇਸ ਨੂੰ ਨਾ ਤੋੜਦੇ, ਇਹਨੇ ਪੱਕਣਾ ਸ਼ੁਰੂ ਹੋ ਜਾਣਾ ਸੀਗਾ। ਤੇ ਹੁਣ ਆਪਾਂ ਇਹਨਾਂ ਨੂੰ ਇੱਕ ਮਿਕਸੀ ਦੇ ਵਿੱਚ ਪਾ ਕੇ ਚਟਣੀ ਹੈ ਜਿਹੜੀ ਆਪਾਂ ਨੇ ਬਣਾ ਲਈ ਆ। ਤੇ ਇਹਦੇ ਵਿੱਚ ਅੱਧਾ ਕੁ ਚਮਚਾ ਮੈਂ ਲੂਣ ਦਾ ਵੀ ਐਡ ਕੀਤਾ ਸੀ। ਚਟਣੀ ਆਪਣੀ ਬਹੁਤ ਵਧੀਆ ਬਣ ਕੇ ਤਿਆਰ ਹੋਈ ਸੀ। ਤੇ ਹੁਣ ਆਪਾਂ ਇਸ ਨੂੰ ਇੱਕ ਡੱਬੀ ਦੇ ਵਿੱਚ ਕੱਢ ਕੇ ਫਰਿੱਜ ਦੇ ਵਿੱਚ ਰੱਖ ਦਾਂਗੇ। ਤੁਸੀਂ ਇਹਨੂੰ ਹਫ਼ਤਾ ਭਰ ਵੀ ਖਾ ਸਕਦੇ ਹੋ। ਇਹਦਾ ਫਲੇਵਰ ਆ ਬਿਲਕੁਲ ਵੀ ਖਰਾਬ ਨਹੀਂ ਹੁੰਦਾ ਤੇ ਨਾ ਹੀ ਕਲਰ ਚੇਂਜ ਹੁੰਦਾ। ਆਪਾਂ ਇਸ ਨੂੰ ਫਰਿੱਜ 'ਚ ਢੱਕ ਕੇ ਰੱਖ ਦੇਵਾਂਗੇ। ਤੇ ਹੁਣ ਆਪਾਂ ਨੇ ਸਬਜ਼ੀ ਨੂੰ ਇੱਕ ਵਾਰ ਚੈੱਕ ਕਰ ਲੈਣਾ। ਸਬਜ਼ੀ ਨੂੰ ਆਪਣੀ ਨੂੰ 3-4 ਮਿੰਟ ਹੋ ਗਏ ਸੀਗੇ ਪੱਕਦੀ ਨੂੰ। ਤੇ ਹੁਣ ਆਪਾਂ ਦੇਖਾਂਗੇ ਤਾਂ ਦੇਖੋ, ਸਬਜ਼ੀ ਹੈ ਜਿਹੜੀ ਆਪਣੀ ਚੰਗੀ ਤਰ੍ਹਾਂ ਬਣ ਗਈ ਆ। ਤੇ ਹੁਣ ਆਪਾਂ ਨੇ ਇਹਦੇ ਉੱਪਰ ਥੋੜ੍ਹਾ ਜਿਹਾ ਧਨੀਆ ਵੀ ਪਾਇਆ। ਧਨੀਆ ਪਾ ਕੇ ਆਪਾਂ ਸਬਜ਼ੀ ਨੂੰ ਕਰ ਲਵਾਂਗੇ ਮਿਕਸ। ਦੇਖੋ, ਆਪਣੇ ਫੁੱਲ ਨੇ ਜਿਹੜੇ ਬਹੁਤ ਹੀ ਵਧੀਆ ਖਿੜੇ ਖਿੜੇ ਬਣੇ ਨੇ ਤੇ ਸਬਜ਼ੀ ਦੇ ਵਿੱਚ ਖੁਸ਼ਬੂ ਵੀ ਬਹੁਤ ਵਧੀਆ ਆ ਰਹੀ ਸੀ। ਤੇ ਹੁਣ ਆਪਾਂ ਸਬਜ਼ੀ ਨੂੰ ਢੱਕ ਲਵਾਂਗੇ ਤਾਂ ਕਿ ਜਿਹੜਾ ਥੋੜ੍ਹਾ ਬਹੁਤਾ ਇਹਦੇ ਵਿੱਚ ਕੱਚਾਪਨ ਆ ਉਹ ਆਪਣਾ ਪੱਕ ਜਾਵੇ ਭਾਫ ਦੇ ਨਾਲ। ਤੇ ਇੱਧਰ ਆਪਾਂ ਨੇ ਮੂਲੀਆਂ ਵੀ ਕੱਟ ਕੇ ਰੱਖ ਲਈਆਂ ਨੇ ਰੋਟੀ ਨਾਲ ਖਾਣ ਵਾਸਤੇ। ਥੋੜ੍ਹੀ ਜਿਹੀ ਆਪਾਂ ਨੇ ਚਟਣੀ ਆ ਜਿਹੜੀ ਉਹ ਰੱਖ ਲਈ ਸੀਗੀ, ਉਹਦੇ ਵਿੱਚ ਆਪਾਂ ਨੇ ਮਿਕਸੀ ਦਾ ਕੱਪ ਜਿਹੜਾ ਧੋ ਕੇ ਥੋੜ੍ਹਾ ਜਿਹਾ ਪਾਣੀ ਐਡ ਕਰ ਲਿਆ ਤੇ ਨਾਲ ਹੀ ਹੁਣ ਆਪਾਂ ਨੇ ਇਹਦੇ ਵਿੱਚ ਪਾ ਲਿਆ ਚਾਟ ਮਸਾਲਾ। ਥੋੜ੍ਹੀਆਂ ਜਿਹੀਆਂ ਮੂਲੀਆਂ ਆਪਾਂ ਇਹਦੇ ਵਿੱਚ ਮਿਕਸ ਕਰਕੇ ਰੱਖ ਲਈਆਂ ਸੀਗੀਆਂ। ਮੇਰੇ ਬੇਟੇ ਨੂੰ ਮੂਲੀਆਂ ਨੇ ਜਿਹੜੀਆਂ ਚਟਣੀ ਵਾਲੀਆਂ ਬਹੁਤ ਪਸੰਦ ਆਉਂਦੀਆਂ ਨੇ। ਤੁਸੀਂ ਇਹਦੇ ਵਿੱਚ ਪਿਆਜ਼ ਵੀ ਐਡ ਕਰ ਸਕਦੇ ਹੋ। ਤੇ ਨਾਲ ਹੁਣ ਆਪਾਂ ਥਾਲੀ ਆ ਜਿਹੜੀ ਉਹ ਸਰਵ ਕਰਾਂਗੇ। ਨਾਲ ਰੱਖਾਂਗੇ ਮੂਲੀਆਂ, ਚਟਣੀ ਤੇ ਨਾਲ ਹੀ ਆਪਾਂ ਪਲੇਨ ਮੂਲੀਆਂ ਰੱਖਾਂਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਬੈਲ ਆਈਕਨ ਦੇ ਉੱਤੇ ਕਲਿੱਕ ਕਰ ਦਿਓ ਤਾਂ ਕਿ ਮੇਰੀ ਆਉਣ ਵਾਲੀ ਵੀਡੀਓਜ਼ ਦੀ ਨੋਟੀਫਿਕੇਸ਼ਨ ਆ ਜਿਹੜੀ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਨਾਲ ਹੀ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਮੇਰੀ ਇਹ ਰੈਸਪੀ ਕਿੱਦਾਂ ਦੀ ਲੱਗੀ। ਆਪਾਂ ਹੋਰ ਨਵੀਆਂ-ਨਵੀਆਂ ਰੈਸਪੀਜ਼ ਲੈ ਕੇ ਤੁਹਾਡੇ ਲਈ ਆਉਂਦੇ ਰਹਾਂਗੇ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।